ਪੰਜਾਬ ਪੁਲਿਸ ਦੇ ਇੰਸਪੈਕਟਰ ਤੇ ਗੋਲੀਆਂ ਨਾਲ ਹਮਲਾ ਹੋਇਆ ਹੈ। ਮੋਹਾਲੀ ਜ਼ਿਲ੍ਹੇ ਦੇ ਮਟੌਰ ਥਾਣੇ 'ਚ ਤਾਇਨਾਤ ਇੰਸਪੈਕਟਰ ਗੱਬਰ ਸਿੰਘ ਆਪਣੀ ਨਿੱਜੀ ਬੁਲੇਟ ਪ੍ਰੂਫ ਸਕਾਰਪੀਓ ਗੱਡੀ 'ਚ ਚੰਡੀਗੜ੍ਹ ਰੋਪੜ ਨੈਸ਼ਨਲ ਰੋਡ ਤੇ ਧਿਆਨਪੁਰਾ ਫਲਾਈਓਵਰ ਤੇ ਜਾ ਰਹੇ ਸਨ ਤਾਂ ਦੂਜੇ ਵਾਹਨ 'ਚ ਸਵਾਰ ਹਮਲਾਵਰ ਨੇ ਚੱਲਦੀ ਗੱਡੀ ਤੇ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਇੰਸਪੈਕਟਰ ਦੀ ਗੱਡੀ ਦੇ ਸ਼ੀਸ਼ੇ ਤੇ ਲੱਗੀਆਂ ਅਤੇ ਸ਼ੀਸ਼ੇ ਬੁਲੇਟ ਪ੍ਰੂਫ ਹੋਣ ਕਾਰਨ ਇੰਸਪੈਕਟਰ ਦੀ ਜਾਨ ਬਚ ਗਈ। ਇਹ ਘਟਨਾ 11 ਅਪ੍ਰੈਲ ਦੀ ਰਾਤ ਦੀ ਹੈ, ਪਰ ਪੁਲਿਸ ਨੇ ਇਸ ਮਾਮਲੇ ਨੂੰ ਹੁਣ ਤੱਕ ਗੁਪਤ ਰੱਖਿਆ ਸੀ। ਸਿੰਘ ਭਗਵੰਤਪੁਰਾ ਥਾਣੇ ਦੀ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਧਾਰਾ 307 ਤਹਿਤ ਕੇਸ ਦਰਜ ਕਰ ਲਿਆ ਹੈ। ਡੀਐਸਪੀ ਹਰਿੰਦਰ ਕੌਰ ਨੇ ਕਿਹਾ ਕਿ ਪੁਲਿਸ ਦੇ ਕੰਮ ਵਿੱਚ ਕਈ ਤਰ੍ਹਾਂ ਦੀਆਂ ਦੁਸ਼ਮਣੀਆਂ ਹੁੰਦੀਆਂ ਹਨ। ਗੱਬਰ ਸਿੰਘ ਦੀ ਗੱਡੀ ਤੇ ਇੱਕ ਫਾਇਰ ਲੱਗਿਆ ਹੋਇਆ ਹੈ ਅਤੇ ਪੁਲਿਸ ਇਸ ਗੱਲ ਦੀ ਵੀ ਜਾਂਚ ਕਰ ਰਹੀ ਹੈ ਕਿ ਹਮਲਾ ਕਿਸ ਹਥਿਆਰ ਨਾਲ ਕੀਤਾ ਗਿਆ। ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਅਤੇ ਫੋਰੈਂਸਿਕ ਟੀਮ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ।
ਨੂੰ ਐਸਐਚਓ ਮਟੌਰ ਇੰਸਪੈਕਟਰ ਗੱਬਰ ਸਿੰਘ ਕਿਸੇ ਕਾਰ ਸਰਕਾਰ ਦੇ ਤੇ ਆਪਣੇ ਸਬੰਧ ਵਿੱਚ ਰੋਪੜ ਵੱਲ ਨੂੰ ਆ ਰਹੇ ਸੀ। ਧਿਆਨਪੁਰਾ ਫਲਾਈਓਵਰ ਹੈ ਕੁਰਾਲੀ ਮੋਰਿੰਡਾ ਬਾਈਪਾਸ ਦੇ ਉੱਤੇ, ਉੱਥੇ ਫਲਾਈਓਵਰ ਦੇ ਉੱਤੇ ਅਚਾਨਕ ਉਹਨਾਂ ਦੀ ਗੱਡੀ ਦੇ ਉੱਤੇ ਫਾਇਰ ਹੋਇਆ ਹੈ, ਜਿਸ ਸਾਈਡ ਤੋਂ ਬੈਠੇ ਸੀ ਉਸ ਸਾਈਡ ਤੋਂ, ਪਰ ਉਹਨਾਂ ਦਾ ਬਚਾਅ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਮਾਮਲਾ ਦਰਜ ਹੋ ਚੁੱਕਿਆ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫਤੀਸ਼ ਜਾਰੀ ਹੈਗੀ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇਸ ਵਿੱਚ ਲੈ ਲਾਂਗੇ।
ਮੈਮ, ਕੀ ਜਾਣਕਾਰੀ?
ਦੇਖੋ, ਰਾਤ ਦਾ ਸਮਾਂ ਸੀ। ਇਸ ਚੀਜ਼ ਨੂੰ ਅਸੀਂ, ਇਸ ਐਂਗਲ ਨੂੰ ਅਸੀਂ ਇਨਵੈਸਟੀਗੇਟ, ਕੋਈ ਘਾਤ ਲਗਾ ਕੇ ਬੈਠਣ ਦਾ ਐਂਗਲ ਤਾਂ ਮੈਂ ਹਾਲੇ ਵੈਸੇ ਇਹ it is too early. ਅਸੀਂ ਸਾਰੇ ਐਂਗਲਸ ਨੂੰ ਐਕਸਪਲੋਰ ਕਰ ਰਹੇ ਹਾਂ ਕਿ ਕਿਸ ਤਰਫ ਤੋਂ ਆਏ ਸੀ, ਕਿਸ ਤਰਫ ਨਿਕਲੇ ਨੇ। ਜਦੋਂ ਵੀ ਕੋਈ ਕਲੀਅਰ ਸਾਡੇ ਕੋਲ ਆ ਜਾਏਗੀ ਲੀਡ, ਅਸੀਂ ਮੀਡੀਆ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਇੰਸਪੈਕਟਰ?
ਦੇਖੋ, ਇੰਸਪੈਕਟਰ ਗੱਬਰ ਸਿੰਘ ਆਪ ਖੁਦ ਤੇ ਉਹਨਾਂ ਨਾਲ ਉਹਨਾਂ ਦਾ ਡਰਾਈਵਰ ਸੀ। ਉਹ ਐਸਐਚਓ ਮਟੌਰ ਨੇ ਤੇ ਸਰਕਾਰੀ ਕਿਸੇ ਕੰਮ ਦੇ ਵਿੱਚ ਉਹ ਆਏ ਸੀ ਇਸ ਤਰਫ।
ਤਾਂ ਉਹਦੇ ਚ ਉਹਨਾਂ
ਇੱਕੋ ਹੀ ਫਾਇਰ ਹੋਇਆ ਜੀ, ਇੱਕੋ ਹੀ ਫਾਇਰ ਹੋਇਆ।
ਤਾਂ ਉਹਨਾਂ ਨੂੰ ਪਹਿਲਾਂ
ਦੇਖੋ ਜੀ, ਪੁਲਿਸ ਦੀ ਨੌਕਰੀ ਜਿਹੜੀ ਹੁੰਦੀ ਹੈ, ਇਹ ਬੜੀ ਜ਼ੋਖਿਮ ਵਾਲੀ ਨੌਕਰੀ ਹੁੰਦੀ ਹੈ। ਅਕਸਰ ਜਦੋਂ ਤੁਸੀਂ ਸਰਕਾਰੀ ਕੰਮ ਕਰਦੇ ਹੋ, ਕਿਸੇ ਨੂੰ ਸਜ਼ਾ ਵੀ ਹੁੰਦੀ ਹੈ ਤੇ ਲੋਕੀ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ। ਅਸੀਂ ਉਹ ਕਿਹੜੇ ਕਿਹੜੇ ਇਹੋ ਜਿਹੇ ਇੰਪੋਰਟੈਂਟ ਕੋਈ ਸੈਂਸੇਸ਼ਨਲ ਕੇਸ ਸੀ ਜਾਂ ਉਹ ਸਾਰਿਆਂ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।
ਤੇ ਗੱਡੀ ਉਹਨਾਂ
ਗੱਡੀ ਉਹਨਾਂ ਦੀ ਪਰਸਨਲ ਸੀ ਜੀ। ਮੈਂ ਸਪੈਸੀਫਿਕੇਸ਼ਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਉਹਦੇ ਬਾਰੇ ਮੈਂ ਹਾਲੇ ਕੁਝ ਪੁਸ਼ਟੀ ਨਹੀਂ ਦੇ ਸਕਦੀ।
ਠੀਕ ਹੈ। ਨਹੀਂ ਕੀਤਾ ਗੱਡੀ ਨੂੰ ਅੰਦਰ ਤਾਂ ਨਹੀਂ ਗਿਆ?
ਨਹੀਂ ਨਹੀਂ, ਫਾਇਰ ਕ੍ਰਾਸ ਨਹੀਂ ਹੋਇਆ। ਹਾਂ, ਮਤਲਬ ਕਿ ਉਹ ਬਿਲਕੁਲ ਸੇਫ ਨੇ, ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਜਿਸ ਜਿਸ ਤਰ੍ਹਾਂ ਸਾਨੂੰ ਲੀਡ ਮਿਲੇਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।